ਸਾਡੀ ਤਾਂ ਇਹੀ ਦੁਆ ਹੈ, ਇਹੀ ਕਾਮਨਾ ਹੈ ਕਿ ਹਰ ਇੱਕ ਦੇ ਚਿਹਰੇ ਤੇ ਬਣੀ ਰਹੇ ਮੁਸਕਾਨ ਸਾਥੀਓ, ਨਾ ਕਦੇ ਕਿਸਾਨਾਂ ਦਾ ਤੇ ਨਾ ਕਦੇ ਦੁਕਾਨਦਾਰਾਂ ਦਾ ਹੋਵੇ ਨੁਕਸਾਨ ਸਾਥੀਓ। ਪਰ ਇਸ ਗੱਲ ਨੂੰ ਵੀ ਜ਼ਰੂਰ ਮੰਨਣਾ ਚਾਹੀਦਾ ਹੈ ਕਿ ਅੱਜ ਦੁਕਾਨਦਾਰਾਂ ਵੱਲੋਂ ਭਾਰਤ ਬੰਦ ਦੇ ਸੱਦੇ ਤੇ ਬਹੁਤ ਵੱਡਾ ਦਿੱਤਾ ਜਾ ਰਿਹਾ ਹੈ ਯੋਗਦਾਨ ਸਾਥੀਓ, ਬਹੁਤ ਵੱਡਾ ਦਿੱਤਾ ਜਾ ਰਿਹਾ ਹੈ ਯੋਗਦਾਨ ਸਾਥੀਓ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਸਿਰਫ ਸਲਾਹ ਦੇਣ ਨਾਲ ਜਾਂ ਹਮਾਇਤ ਕਰਨ ਨਾਲ ਬੰਦਾ ਇਉਂ ਨਹੀਂ ਪ੍ਰਤੀਤ ਹੁੰਦਾ ਕਿ ਸਾਡਾ ਆਪਣਾ ਹੈ ਜਾਂ ਮਹਾਨ ਨਹੀਂ ਹੁੰਦਾ। ਸਾਥ ਦੇਣ ਨਾਲ, ਸਹਿਯੋਗ ਦੇਣ ਨਾਲ ਹੀ ਬੰਦਾ ਮਹਾਨ ਬਣਦਾ ਔਰ ਉਹਦੇ ਦਿਲ ਦੀ ਅਸਲ ਭਾਵਨਾ ਪਤਾ ਲੱਗਦੀ ਹੈ। ਭਾਰਤ ਬੰਦ ਦਾ ਸੱਦਾ ਔਰ ਨਵੇਂ ਸ਼ਹਿਰ ਦੀ ਗੱਲ ਕਰੀਏ ਤਾਂ ਪੂਰਨ ਤੌਰ ਤੇ ਜਿਹੜਾ ਆ ਸਮਰਥਨ ਦਿੱਤਾ ਗਿਆ ਵਪਾਰ ਮੰਡਲ ਵੱਲੋਂ ਔਰ ਵਪਾਰੀਆਂ ਵੱਲੋਂ। ਪਰ ਅੱਜ ਦੀ ਗੱਲਬਾਤ ਜਿਹੜੀ ਅਸੀਂ ਕਰਾਂਗੇ ਉਹਦੇ ਵਿੱਚ ਮੈਂ ਤੁਹਾਡੇ ਅੱਗੇ ਇੰਨੀ ਬੇਨਤੀ ਜ਼ਰੂਰ ਰੱਖੂੰਗਾ, ਜਿੰਨੇ ਸਾਨੂੰ ਚਾਹਣ ਵਾਲੇ ਆ, ਸਾਡੇ ਪਰਿਵਾਰਕ ਮੈਂਬਰ ਆ, ਕਿ ਦੁਕਾਨਦਾਰਾਂ ਦੀ ਜ਼ਰੂਰ ਸ਼ਲਾਘਾ ਹੋਣੀ ਚਾਹੀਦੀ ਹੈ, ਕਿਉਂਕਿ ਇਹ ਵੱਡਾ ਯੋਗਦਾਨ, ਇਹਨੂੰ ਛੋਟਾ ਯੋਗਦਾਨ ਨਾ ਮੰਨਿਆ ਜਾਵੇ। ਉਹ ਕਿਵੇਂ, ਉਹ ਵੀ ਤੁਹਾਨੂੰ ਮੈਂ ਸਮਝਾਉਂਗਾ, ਪਰ ਉਸ ਤੋਂ ਪਹਿਲਾਂ ਤਸਵੀਰਾਂ ਦੇਖ ਲਓ। ਅਸੀਂ ਇਸ ਸਮੇਂ ਦਾਣਾ ਮੰਡੀ ਦੇ ਬਾਹਰ ਮੌਜੂਦ ਹਾਂ। ਗੱਡੀ ਤੋਰ ਲਓ ਜੀ ਪ੍ਰਭਜੋਤ ਜੀ ਔਰ ਦਿਖਾ ਦੇ ਵਿੱਚ ਨਾਲ ਦੀ ਨਾਲ ਸੀਟ ਬੈਲਟ ਲਾਈ ਹੋਈ ਹੈ, ਨਹੀਂ ਤਾਂ ਕਈ ਵੇਲੇ ਕਮੈਂਟਸ ਆ ਜਾਂਦੇ ਕਿ ਸੀਟ ਬੈਲਟ ਲਾਈ ਨਹੀਂ ਬਾਬਾ, ਤਾਂ ਸੀਟ ਬੈਲਟ ਲਾਈ ਹੋਈ ਹੈ। ਤੁਹਾਨੂੰ ਬਾਜ਼ਾਰ ਦਿਖਾਵਾਂਗੇ ਨਵੇਂ ਸ਼ਹਿਰ ਦੇ, ਕਿਉਂਕਿ ਬਹੁਤ ਸਾਰੀਆਂ ਕਾਲਸ ਆ ਰਹੀਆਂ ਸੀਗੀਆਂ ਕਿ ਅੰਮ੍ਰਿਤਸਰ ਵੱਲ ਕੁਝ ਚੈਨਲਾਂ ਨੇ ਵੀਡੀਓ ਚਲਾਈ ਹੈ ਜਾਂ ਹੋਰ। ਹੌਲੀ ਹੌਲੀ ਜਾਣਾ ਵੀਰੇ, ਵੈਸੇ ਵੀ ਤੈਨੂੰ ਟੋਇਆਂ ਨੇ ਤੇਜ਼ ਤਾਂ ਹੋਣਾ ਹੀ ਦੇਣਾ। ਤੇ ਲੁਧਿਆਣੇ ਵੱਲ ਪੂਰਨ ਤੌਰ ਤੇ ਬੰਦ ਨਹੀਂ ਹੋਇਆ, ਤਾਂ ਅਸੀਂ ਤੁਹਾਨੂੰ ਇਹ ਦਿਖਾਣਾ ਚਾਹੁੰਦੇ ਹਾਂ ਕਿ ਸਾਡੇ ਸ਼ਹਿਰ 'ਚ ਸਾਡੇ ਦੁਕਾਨਦਾਰ ਭਰਾਵਾਂ ਨੇ ਬਹੁਤ ਵੱਡਾ ਸਮਰਥਨ ਦਿੱਤਾ। ਪਰਸੋਂ ਅਸੀਂ ਵੀਡੀਓ ਪਾਈ ਸੀਗੀ, ਚਿੰਟੂ ਭਾਜੀ ਉਹਨਾਂ ਨੇ, ਚਿੰਟੂ ਅਰੋੜਾ ਜੀ ਨੇ ਸਾਡੇ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਕਿਹਾ ਸੀ ਅਸੀਂ ਪੂਰਾ ਸਮਰਥਨ ਦਿੰਨੇ ਆ। ਰਿੰਕੂ ਤਨੇਜਾ ਜੀ, ਬੌਬੀ ਤਨੇਜਾ ਜੀ, ਉਹ ਵੀ ਨਾਲ ਸਨ। ਤਾਂ ਬਹੁਤ ਵੱਡਾ ਸਮਰਥਨ ਹੈ, ਬਹੁਤ ਵੱਡਾ ਯੋਗਦਾਨ ਹੈ। ਉਹ ਕਿਵੇਂ ਹੈ ਮੈਂ ਤੁਹਾਨੂੰ ਦੱਸ ਦਿੰਦਾ ਜੀ ਕਿ ਦੇਖੋ, ਦੁਕਾਨਦਾਰਾਂ ਕੋਲ ਦੋ ਟਾਈਮ ਸਵੇਰੇ ਅਤੇ ਸ਼ਾਮ ਨੂੰ ਟਾਈਮ ਹੁੰਦਾ, ਜਦੋਂ ਗਾਹਕ ਨੇ ਥੜੀ ਚੜ੍ਹਨਾ ਹੁੰਦਾ ਤੇ ਉਹਨਾਂ ਦੀ ਦਿਹਾੜੀ ਮਸਾਂ ਪੈਣੀ ਹੁੰਦੀ ਹੈ। ਦੁਕਾਨਦਾਰਾਂ ਦੇ ਬਹੁਤ ਖਰਚੇ ਆ, ਕਰਿੰਦਿਆਂ ਦੀ ਤਨਖਾਹ ਕੱਢਣੀ, ਬਿਜਲੀ ਦੇ ਬਿੱਲ ਦੇਣੇ, ਹੋਰ ਕਈਆਂ ਦੀਆਂ ਲਿਮਟਾਂ ਬਣੀਆਂ ਹੋਈਆਂ। ਤਾਂ ਅਜਿਹੀ ਘੜੀ ਵਿੱਚ, ਕਿਉਂਕਿ ਵੈਸੇ ਵੀ ਮੰਦੀ ਚੱਲ ਰਹੀ ਹੈ ਇੱਕ ਤਰ੍ਹਾਂ ਦੀ, ਅਜਿਹੀ ਘੜੀ ਵਿੱਚ ਦੁਕਾਨਦਾਰ ਇਹ ਕਹਿਣ ਕਿ ਅਸੀਂ ਦੁਕਾਨ ਬੰਦ ਕਰਦੇ ਹਾਂ, ਤਾਂ ਮੇਰੇ ਹਿਸਾਬ ਨਾਲ ਇਹ ਬਹੁਤ ਸ਼ਲਾਘਾਯੋਗ ਕਦਮ ਹੈ। ਮੈਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰੂੰਗਾ, ਤੁਸੀਂ ਵੀ ਸਾਡੇ ਆਪਣੇ ਹੋ, ਪਰ ਮੇਰੇ ਸ਼ਹਿਰ ਦੇ ਜਿਹੜੇ ਦੁਕਾਨਦਾਰ ਇਹਨਾਂ ਦੀ ਸ਼ਲਾਘਾ ਬਣਦੀ ਹੈ, ਹਮੇਸ਼ਾ ਇਹਨਾਂ ਦਾ ਸਾਥ ਦਿਓ, ਕਿਉਂਕਿ ਨਿਸ਼ਫਲ ਹੋ ਕੇ ਮਿਹਰ ਮਿਹਰਬਾਨੀ ਜੀ, ਮਿਹਰਬਾਨੀ, ਕਿਉਂਕਿ ਹਮੇਸ਼ਾ ਨਿਸ਼ਫਲ ਹੋ ਕੇ ਸਾਡੇ ਸ਼ਹਿਰ ਦੇ, ਮੇਰੇ ਸ਼ਹਿਰ ਦੇ ਜਿਹੜੇ ਦੁਕਾਨਦਾਰ ਆ, ਇਹ ਸਾਥ ਦਿੰਦੇ ਆ। ਦੇਖੋ, ਕੋਈ ਵੀ ਦੁਕਾਨ ਤੁਹਾਨੂੰ ਖੁੱਲੀ ਨਹੀਂ ਮਿਲਣੀ। ਔਰ ਇਸ ਗੱਲ ਨੂੰ ਸਮਝੀਏ, ਬਾਰਾਂ ਵੱਜ ਚੱਲੇ ਆ, ਇੰਨੇ ਸਮੇਂ ਤੱਕ ਦੁਕਾਨਦਾਰ ਅੱਧੀ ਦਿਹਾੜੀ ਪਾ ਲੈਂਦਾ ਔਰ ਪ੍ਰੋਫਿਟ ਵੀ ਪੰਜ ਸੌ, ਹਜ਼ਾਰ, ਦੋ ਹਜ਼ਾਰ ਮੰਨ ਕੇ ਚੱਲੀਏ ਉਹ ਕਮਾ ਲੈਂਦਾ। ਤੇ ਜੇਕਰ ਦੁਕਾਨ ਬੰਦ ਹੈ, it means ਦੁਕਾਨਦਾਰ ਦਾ ਲਾਸ ਹੋ ਰਿਹਾ। ਆਪਾਂ ਇਸ ਗੱਲ ਨੂੰ ਸਮਝੀਏ, ਦੁਕਾਨਦਾਰ ਦਾ ਲਾਸ ਹੋ ਰਿਹਾ, ਪਰ ਫਿਰ ਵੀ ਖੁਸ਼ੀ-ਖੁਸ਼ੀ ਤੁਹਾਡੇ ਨਾਲ ਖੜੇ ਨੇ। ਔਰ ਇੱਥੋਂ ਬਹੁਤ ਵੱਡਾ ਮੈਸੇਜ ਜਾਂਦਾ ਕਿ ਏਕਤਾ ਜਿਹੜੀ ਹੈ ਦੁਕਾਨਦਾਰ ਵਪਾਰੀਆਂ ਦੀ ਔਰ ਕਿਸਾਨਾਂ ਦੀ, ਮਜ਼ਦੂਰਾਂ ਦੀ ਇੱਕ ਹੈ। ਔਰ ਇਸ ਏਕਤਾ ਦਾ ਪ੍ਰਤੀਕ ਜਿਹੜਾ ਸਿੰਬੋਲਿਕ ਤੌਰ ਤੇ, ਸੰਕੇਤਕ ਤੌਰ ਤੇ ਸਾਰੇ ਜਿਹੜੇ ਵਪਾਰੀ ਹੈ, ਦੁਕਾਨਦਾਰ ਹੈ, ਉਹਨਾਂ ਨੇ ਆ ਸਮਰਥਨ ਦਿੱਤਾ। ਬਹੁਤ ਵੱਡਾ ਸਮਰਥਨ ਹੈ ਵੀ ਜੇ ਦਿਖਾ ਦੇ ਤਸਵੀਰਾਂ। ਔਰ ਮੈਂ ਕਹਿੰਦਾ ਪਿੱਠ ਥਾਪੜ ਨਹੀਂ ਬਣਦੀ ਆ, ਸ਼ਾਬਾਸ਼ੀ ਬਣਦੀ ਆ। ਰੈਸਟੋਰੈਂਟ ਵੀ ਬੰਦ ਨੇ ਸਾਰੇ, ਦੁਕਾਨਾਂ ਸਾਰੀਆਂ ਬੰਦ ਆ, ਸ਼ਾਬਾਸ਼ੀ ਬਣਦੀ ਆ ਸਾਡੇ ਦੁਕਾਨਦਾਰ ਭਰਾਵਾਂ ਦੀ ਕਿ ਇੱਕ ਕਾਲ ਤੇ ਨਾਲ ਖੜੇ ਆ। ਔਰ ਮੈਂ ਫਿਰ ਤੋਂ ਕਹਿਣਾ ਚਾਹੁੰਦਾ ਕਿ ਦੁਕਾਨਦਾਰਾਂ ਦਾ ਇਹੀ ਇੱਕ ਜ਼ਰੀਆ ਹੈ, ਕੋਈ ਇੰਡਸਟਰੀਅਲਿਸਟ ਨਹੀਂ ਹੈ ਔਰ ਸਾਰੇ ਘਰੋਂ ਸੌਖੇ ਵੀ ਨਹੀਂ ਆ ਕਿ ਦੁਕਾਨਦਾਰਾਂ ਕੋਲ ਬਹੁਤ ਬੇਤਹਾਸ਼ਾ ਪੈਸਾ ਹੈ ਕਿ ਬੈਂਕ ਭਰੇ ਪਏ ਆ, ਬਹੁਤਿਆਂ ਦੀ ਲਿਮਟਾਂ ਚੱਲਦੀਆਂ, ਕਰਿੰਦਿਆਂ ਦੀ ਤਨਖਾਹਾਂ ਦੇਣੀਆਂ, ਜਿਹੜੇ ਵੱਡੇ ਵਪਾਰੀ ਆ ਉਹਨਾਂ ਦਾ ਸੌਟ ਆਊਟ ਪੂਰਾ ਕਰ, ਉਹਨਾਂ ਨੂੰ ਵੀ ਪੈਸੇ ਉੱਧਰ ਦੇਣੇ ਹੁੰਦੇ ਆ, ਆਈ ਚਲਾਈ ਕਰਨੀ, ਫਿਰ ਆਪਣਾ ਪਰਿਵਾਰ ਪਾਲਣਾ। ਲੇਕਿਨ ਉਸ ਦੇ ਬਾਵਜੂਦ ਵਰਕਿੰਗ ਡੇ ਤੇ ਇਹ ਕਹਿ ਦੇਣਾ ਕਿ ਅਸੀਂ ਤੁਹਾਡੇ ਨਾਲ ਆ ਔਰ ਹਿੱਕ ਥਾਪੜ ਕੇ ਕਹਿਣਾ ਨਾਲ ਆ, ਬਹੁਤ ਵੱਡੀ ਗੱਲ ਹੈ। ਮੈਂ ਜ਼ਰੂਰ ਚਾਹਾਂਗਾ ਜਿਹੜੇ ਸਾਨੂੰ ਭੈਣ ਭਰਾ ਪਿਆਰ ਕਰਦੇ ਆ, ਉਹ ਇੱਕ ਵਾਰ ਦੁਕਾਨਦਾਰਾਂ ਦੀ ਜ਼ਰੂਰ ਸ਼ਲਾਘਾ ਲਿਖਣ, ਕਿਉਂਕਿ ਗੁੱਡ ਜੌਬ ਅੱਜ ਉਹਨਾਂ ਨੇ ਕੀਤੀ ਹੈ। ਜਿਹੜਾ ਹਾਂ ਦਾ ਨਾਰਾ ਮਾਰਨਾ ਹੀ ਅੱਜ ਕੱਲ ਦੇ ਜ਼ਮਾਨੇ ਵਿੱਚ, ਅਜੋਕੇ ਦੌਰ ਵਿੱਚ ਬਹੁਤ ਵੱਡੀ ਗੱਲ ਹੈ। ਹਾਂ ਦਾ ਨਾਰਾ ਵੀ ਕੋਈ ਕੋਈ ਮਾਰਦਾ ਤੇ ਸਾਡੇ ਸ਼ਹਿਰ ਦੇ ਦੁਕਾਨਦਾਰਾਂ ਨੇ, ਵਪਾਰੀਆਂ ਨੇ ਹਾਂ ਦਾ ਨਾਰਾ ਮਾਰਿਆ। ਇਸ ਕਰਕੇ ਮੈਂ ਦਿਲੋਂ ਧੰਨਵਾਦੀ ਹਾਂ ਉਹਨਾਂ ਦਾ ਔਰ ਦਿਲੋਂ ਸ਼ਲਾਘਾ ਕਰਦਾ ਜਿਹੜਾ ਏਕਤਾ ਦਾ ਮੈਸੇਜ ਦਿੱਤਾ ਸਾਡੇ ਦੁਕਾਨਦਾਰ ਭਾਈਚਾਰਿਆਂ ਨੇ। ਔਰ ਇਹ ਤੁਸੀਂ ਰੇਲਵੇ ਰੋਡ ਦੀ ਮੇਰੇ ਤਸਵੀਰ ਤੁਹਾਨੂੰ ਦਿਖਾਈ ਹੈ। ਮੇਰਾ ਖਿਆਲ ਇੱਕ ਸਿਰਫ ਦੁਕਾਨ ਦੇਖੀ ਮੈਂ ਓਪਨ, ਉਹ ਵੀ ਮੈਡੀਕਲ ਦੀ ਸੀਗੀ, ਹੋਰ ਕੋਈ ਦੁਕਾਨ ਵੀ ਖੁੱਲੀ ਨਜ਼ਰ ਨਹੀਂ ਆਈ। ਪਰ ਜਿਵੇਂ ਹੁਣ ਮੈਂ ਗੱਲ ਕਰਨੀ ਚਾਹੁੰਦਾ, ਦੇਖੋ ਰੇਹੜੀਆਂ, ਕਿਸਾਨ ਵੀਰ ਕੀ ਕਹਿੰਦੇ, ਇਹਨਾਂ ਨੇ ਵੀ ਇੱਥੇ ਦੇਖੋ ਆਪਣਾ ਮੈਨਿਊ ਲਾਇਆ ਆ ਕਿ ਇੰਨੇ ਰੁਪਏ ਦਾ ਬਰਗਰ ਆ। ਇਹ ਵੀ ਨਿਰਧਾਰਤ ਕਰਦੇ ਕਿ ਅਸੀਂ ਇਹ ਤੋਂ ਘੱਟ ਬਰਗਰ ਨਹੀਂ ਦੇਣਾ, ਬਾਰਗੇਨਿੰਗ ਨਹੀਂ ਹੋਊਗੀ। ਪਰ ਫਿਰ ਕਿਸਾਨਾਂ ਨੂੰ ਐਮਐਸਪੀ ਕਿਉਂ ਨਹੀਂ ਮਿਲ ਰਹੀ? ਇਹ ਲੜਾਈ ਬਹੁਤ ਵੱਡੀ ਹੈ। ਇੱਧਰ ਵੀਰੇ ਲੈ ਲਾ, ਕੋਠੀ ਰੋਡ ਤੇ ਦਿਖਾ ਦਈਏ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਸੀ। ਆਹ ਵੀ ਇੱਕ ਦੁਕਾਨ ਖੁੱਲੀ ਹੈ, ਤਾਂ ਮੈਡੀਕਲ ਦੀ ਦੁਕਾਨ ਖੁੱਲੀ ਹੈ। ਆਹ ਦੇਖੋ, ਪੂਰਾ ਤੁਹਾਨੂੰ ਪੂਰਨ ਤੌਰ ਤੇ ਬੰਦ ਜਿਹੜਾ ਨਜ਼ਰ ਆਏਗਾ ਨਵਾਂਸ਼ਹਿਰ। ਔਰ ਇਹ ਕਿਸੇ ਡਰ ਦੇ ਨਾਲ ਨਹੀਂ, ਕਿਸੇ ਧੌਂਸ ਦੇ ਨਾਲ ਨਹੀਂ, ਇਹ ਪਿਆਰ ਦੇ ਨਾਲ, ਏਕਤਾ ਦੇ ਨਾਲ। ਆਓ ਸਾਡੇ ਗੁਰੂ ਜੀ ਅਮਿਤ ਸ਼ਰਮਾ ਜੀ ਬੈਠੇ, ਹੌਲੀ ਕਰ ਲੈ ਬੇਟੇ। ਆਓ ਸਾਡੇ ਗੁਰੂ ਜੀ ਸ਼੍ਰੀ ਅਮਿਤ ਸ਼ਰਮਾ ਜੀ ਬੈਠੇ ਨੇ ਔਰ ਇਹਨਾਂ ਦੀ ਹੱਲਾ ਸ਼ੇਰੀ ਨਾਲ, ਇਹਨਾਂ ਦੇ ਪਿਆਰ ਦੇ ਸਦਕੇ ਹੀ ਅਸੀਂ ਜਿਹੜਾ ਦਿਨ ਪ੍ਰਤੀ ਦਿਨ ਨਿਖਰ ਰਹੇ ਆ, ਵੱਧ ਰਹੇ ਆ, ਕਿਉਂਕਿ ਬੜੀ ਅੱਛੀ ਸੋਚ, ਬੜੀ ਨੇਕ ਸਲਾਹ ਦਿੰਦੇ ਨੇ ਸਾਨੂੰ। ਤਾਂ ਆਹ ਤੁਸੀਂ ਦੇਖੋ, ਆਹ ਕਿਸ ਦਿਨ ਆ ਜਿਹੜੇ ਗੁਸਲਖਾਨੇ ਇੱਥੇ ਨੱਕ 'ਚ ਦਮ ਹੋ ਜਾਂਦਾ, ਇਹਦੀ ਵੀਡੀਓ ਵੀ ਕਰਕੇ ਜਾਣੀ ਆ, ਪ੍ਰਸ਼ਾਸਨ ਥੋੜਾ ਜਾਗ ਜਾਵੇ। ਤਾਂ ਆਹ ਦੇਖੋ ਜੀ, ਇੱਥੇ ਮੋਟਰਸਾਈਕਲ ਨਹੀਂ ਲੰਘਦੇ ਵਰਕਿੰਗ ਡੇ 'ਚ, ਮੋਟਰਸਾਈਕਲ ਇੱਕ ਦੂਜੇ ਨਾਲ ਭਿੜ ਜਾਂਦੇ ਆ, ਇੰਨਾ ਰਸ਼ ਹੁੰਦਾ। ਤੇ ਤੁਸੀਂ ਦੇਖੋ ਪੂਰਾ ਖਾਲੀ ਆ, ਇੱਕ ਵੀ ਦੁਕਾਨ ਖੁੱਲੀ ਨਹੀਂ ਆ। ਇਸ ਤੋਂ ਵੱਧ ਏਕਤਾ ਕੀ, ਏਕਤਾ ਦੀ ਕੀ ਮਿਸਾਲ ਦਵਾਂਗੇ? ਇਸ ਤੋਂ ਵੱਧ ਆਪਣੇ ਭਾਈਚਾਰਾ, ਆਪਸੀ ਭਾਈਚਾਰੇ ਦੀ ਕੀ ਮਿਸਾਲ ਦਵਾਂਗੇ? ਹਾਂ ਹਾਂ, ਉਹ ਕਹਿੰਦਾ ਦਰਸ਼ਕੋ ਦੇਖੋ ਬਾਜ਼ਾਰ ਬੰਦ ਹੈ ਸਾਰਾ, ਬਹੁਤਿਆਂ ਦੇ ਕੀ। ਲਓ ਜੀ, ਚਿੰਟੂ ਬਾਈ ਦਾ ਫੋਨ ਆਈ ਗਿਆ। ਚਿੰਟੂ ਸਾਹਿਬ,
ਸੂਰੀ ਸਾਹਿਬ ਰਾਉਂਡ ਮਾਰ ਰਹੇ ਸ਼ਹਿਰ 'ਚ।
ਹਾਂਜੀ ਹਾਂਜੀ, ਤੁਸੀਂ ਲਾਈਵ, ਤੁਹਾਨੂੰ ਸ਼ਹਿਰ ਦੇ ਪ੍ਰਦੇਸਾਂ ਵਿੱਚ ਬੈਠੇ ਜ਼ਿਲ੍ਹੇ ਦੇ ਪੂਰੇ ਭੈਣ ਭਰਾ ਦੇਖ ਰਹੇ ਆ, ਕੋਈ ਮੈਸੇਜ ਦੇਣਾ ਚਾਹੋ ਤੁਸੀਂ?
ਇਹ ਅਤੇ ਤੇ ਤੁਸੀਂ ਹੁਣ ਐਸੇ ਲਾਈਫ 'ਚ ਕਿੱਥੇ ਹੋ ਇਸ ਵੇਲੇ?
ਲਾਈਵ 'ਚ ਅਸੀਂ ਕੋਠੀ ਰੋਡ ਤੇ ਆ। ਚਿੰਟੂ ਜੀ ਵਪਾਰ ਮੰਡਲ ਦੇ ਪ੍ਰਧਾਨ ਨੇ ਜੀ, ਉਹਨਾਂ ਦੀ ਕਾਲ ਆਈ ਗਈ ਹੈ ਜੀ। ਅਸੀਂ ਕੋਠੀ ਰੋਡ ਤੇ ਆ ਸਰ, ਪੂਰਨ ਤੌਰ ਤੇ ਬੰਦ ਹੈ ਔਰ ਅਸੀਂ ਸ਼ਲਾਘਾ ਕਰਦੇ ਹਾਂ। ਹੈਲੋ,
ਹਾਂਜੀ ਹਾਂਜੀ ਜਨਾਬ।
ਮੈਂ ਉਹੀ ਗੱਲ ਕਰ ਰਿਹਾ ਸੀ, ਮੈਂ ਕਿਹਾ ਜੀ ਦੇਖੋ ਇਹ ਸੁਖਾਲੀ ਗੱਲ ਨਹੀਂ ਹੈ, ਪਰ ਬਿਨਾਂ ਕਿਸੇ ਡਰ ਤੋਂ ਇੱਕ ਜਿਹੜਾ ਹਾਂ ਦਾ ਨਾਰਾ ਮਾਰਨਾ ਉਹ ਬਹੁਤ ਵੱਡੀ ਪ੍ਰਾਪਤੀ ਹੈ, ਤੁਹਾਡੀ ਵੀ ਪ੍ਰਾਪਤੀ ਹੈ ਕਿ ਤੁਸੀਂ ਉਦਣ ਪਰਸੋਂ ਗੱਲ ਕਹੀ ਸੀ ਕਿ ਅਸੀਂ ਕਿਸਾਨਾਂ ਦਾ ਸਾਥ ਦੇਵਾਂਗੇ, ਪਰ ਨਾਲ ਦੀ ਨਾਲ ਇਹ ਵੀ ਗੱਲ ਸਮਝਣੀ ਬਹੁਤ ਜ਼ਰੂਰੀ ਹੈ ਕਿ ਅੱਜ ਦੁਕਾਨਦਾਰਾਂ ਨੇ ਹਾਂ ਦਾ ਨਾਰਾ ਮਾਰਿਆ, ਦੁਕਾਨਦਾਰਾਂ ਨੂੰ ਨੋ ਡਾਊਟ ਲਾਸ ਝੱਲਣਾ ਪੈ ਰਿਹਾ, ਪਰ ਉਹ ਇੱਕ ਥਾਪੜ ਕੇ ਖੜ ਗਏ, ਬਹੁਤ ਵੱਡੀ ਗੱਲ ਹੈ
ਬਿਲਕੁਲ, ਦੁ- ਦੁਕਾਨਦਾਰਾਂ ਨੇ ਏਕਤਾ ਦਿਖਾਈ ਆਪਣੀ ਪੂਰੀ ਪੂਰੀ ਏਕਤਾ ਦਿਖਾਈ ਆ।
ਜੀ।
ਇਹਨਾਂ ਦਾ ਤਾਂ ਹਮੇਸ਼ਾ ਹੀ ਮਤਲਬ ਇਹ ਸਾਡੇ ਮਤਲਬ ਇਹਨਾਂ ਦੇ ਰਿਣੀ ਆ ਜਿਹੜਾ ਇਹ ਬਹੁਤ ਬਹੁਤ ਸਾਥ ਦਿੱਤਾ ਇਹਨਾਂ ਨੇ।
ਜੀ ਜੀ, ਤੇ ਤੁਹਾਡੇ ਵੀ ਇੱਕ ਬੋਲ ਤੇ ਇਹਨਾਂ ਨੇ ਜਿਹੜਾ ਤੁਹਾਡਾ ਸਾਥ ਦਿੱਤਾ, ਤੁਹਾਡਾ ਵੀ ਧੰਨਵਾਦ ਕਿ ਤੁਸੀਂ ਬਿਨਾਂ ਕਿਸੇ ਸੋਚ ਤੋਂ, ਕਿਸੇ ਮੁਨਾਫੇ ਤੋਂ ਤੁਸੀਂ ਜਿਹੜਾ ਕਿਹਾ ਕਿ ਅਸੀਂ ਹਾਂ ਦਾ ਨਾਰਾ ਮਾਰਦੇ ਹਾਂ, ਤੁਹਾਡਾ ਵੀ ਧੰਨਵਾਦ ਹੈ ਜੀ।
Thank you ਜੀ, thank you.
ਠੀਕ ਹੈ ਸਰ, ਬਹੁਤ ਮਿਹਰਬਾਨੀ ਜੀ। ਹੌਲੀ ਰੱਖ ਛੋਟੇ ਵੀਰ। ਤਾਂ ਇਹ ਚਿੰਟੂ ਅਰੋੜਾ ਜੀ ਸਨ, ਵਪਾਰ ਮੰਡਲ ਦੇ ਪ੍ਰਧਾਨ, ਔਰ ਉਹਨਾਂ ਨੇ ਵੀ ਕਿਹਾ ਕਿ ਕਿਸਾਨ ਵੀਰਾਂ ਦੀ ਹਮਾਇਤ ਵਿੱਚ ਅਸੀਂ ਖੜੇ ਹਾਂ। ਪਰਸੋਂ ਵੀ ਸਾਡੀ ਗੱਲ ਹੋਈ ਸੀ, ਲੰਬੀ ਚਰਚਾ ਹੋਈ ਸੀ। ਰਿੰਕੂ ਤਨੇਜਾ, ਬੌਬੀ ਤਨੇਜਾ, ਇਹ ਵੀ ਸਾਡੇ ਭਰਾ ਨੇ ਸਤਲੁਜ ਰੈਸਟੋਰੈਂਟ ਵਾਲੇ, ਉਹਨਾਂ ਨੇ ਵੀ ਹਾਂ ਦਾ ਨਾਰਾ ਮਾਰਿਆ ਸੀ। ਤਾਂ ਇਹ ਏਕਤਾ ਹੈ, ਇਹ ਕੋਈ ਡਰਾ ਕੇ ਨਹੀਂ, ਕੋਈ ਧਮਕਾ ਕੇ ਨਹੀਂ, ਇਹ ਪਿਆਰ ਹੈ, ਆਪਣਾ ਭਾਈਚਾਰਾ ਹੈ। ਕਿਉਂਕਿ ਦੇਖੋ ਇੱਕੋ ਗੱਡੀ ਦੇ ਦੋ ਪਹੀਏ ਨੇ, ਕਿਸਾਨ ਤੇ ਵਪਾਰ, ਵਪਾਰ ਮੰਡਲ ਵਾਲੇ ਵਪਾਰੀ। ਕਿਉਂਕਿ ਕਿਸਾਨਾਂ ਨੂੰ ਜਦੋਂ ਅਰਨਿੰਗ ਹੁੰਦੀ ਹੈ, ਉਹਨਾਂ ਨੂੰ ਮੁਨਾਫਾ ਹੁੰਦਾ, ਉਹ ਆ ਕੇ ਸ਼ਾਪਿੰਗ ਕਰਦੇ ਆ। ਕਿਸਾਨ ਨਾ ਹੋਣ ਤਾਂ ਸ਼ਾਪਿੰਗ ਵੀ ਨਹੀਂ ਹੋ ਸਕਦੀ, ਮਤਲਬ ਘਟ ਜਾਏਗਾ ਉਹ ਜਿਹੜਾ ਫਲੋ ਆ।
ਲੇਕਿਨ ਵਪਾਰੀ ਨਾ ਇਦਾਂ ਖੜਨ ਤਾਂ ਵੀ ਇਉਂ ਲੱਗਦਾ ਕਿ ਯਾਰ ਇਹਨਾਂ ਨਾਲ ਇਹਨਾਂ ਦੇ ਸ਼ਹਿਰ ਦੇ ਤਾਂ ਖੜਦੇ ਨਹੀਂ। ਤਾਂ ਮੈਂ ਫਿਰ ਤੋਂ ਕਹਿਣਾ ਚਾਹਾਂਗਾ, ਅੱਜ ਤੁਸੀਂ ਜਿੰਨੇ ਸਾਨੂੰ ਚਾਹਣ ਵਾਲੇ ਆ, ਪਿਆਰ ਕਰਨ ਵਾਲੇ ਆ, ਸਾਡੇ ਸ਼ਹਿਰ ਦੇ ਦੁਕਾਨਦਾਰਾਂ ਦੀ ਸ਼ਲਾਘਾ ਕਰਨੀ ਹੈ। ਇੱਕ ਥਾਪੜ ਕੇ ਨਾਲ ਖੜ ਗਏ ਆ, ਨਿੱਠ ਕੇ ਖੜ ਗਏ ਆ, ਨਿਸ਼ਫਲ ਖੜੇ ਆ। ਇਹ ਇਹਨੂੰ ਛੋਟਾ ਸਮਰਥਨ ਨਾ ਸਮਝੋ ਵੀਰੋ, ਇਹਨੂੰ ਛੋਟਾ ਸਮਰਥਨ ਨਾ ਸਮਝਣ ਮੇਰੇ ਪਿੰਡਾਂ ਵਾਲੇ ਭੈਣ ਭਰਾ, ਕਿਉਂਕਿ ਦੁਕਾਨਦਾਰ ਨੇ ਜੇ ਸ਼ਟਰ ਨਹੀਂ ਚੱਕਿਆ, ਗਾਹਕ ਨਹੀਂ ਆਇਆ, ਉਹਦਾ ਲਾਸ ਹੈ, ਉਹਦਾ ਫਲੋ ਰੁਕ ਗਿਆ। ਪਰ ਫਿਰ ਵੀ ਬਿਨਾਂ ਕਿਸੇ ਮੱਥੇ ਤੇ ਸ਼ਿਕਨ ਲਿਆਏ ਹੋਏ, ਬਿਨਾਂ ਤਿਉੜੀ ਲਿਆਏ ਹੋਏ ਦੁਕਾਨਦਾਰ ਖੁਸ਼ੀ-ਖੁਸ਼ੀ ਜਿਹੜੇ ਆ ਨਾਲ ਖੜ ਗਏ ਆ। ਇਹ ਬਹੁਤ ਵੱਡਾ ਸਮਰਥਨ ਹੈ, ਬਹੁਤ ਵੱਡਾ ਸਹਿਯੋਗ ਹੈ ਦੁਕਾਨਦਾਰਾਂ ਦਾ, ਔਰ ਅਸੀਂ ਜਿੰਨੀ ਤਾਰੀਫ ਕਰੀਏ ਓਨੀ ਘੱਟ ਹੈ। ਸਾਡੇ ਜਿਹੜੇ ਕਿਸਾਨ ਭਰਾ ਧਰਨੇ ਤੇ ਬੈਠੇ ਨੇ, ਮੈਂ ਸ਼ੰਭੂ ਬਾਰਡਰ ਤੋਂ ਹੀ ਆਇਆ, ਰਾਤੀ ਲੇਟ ਹੋ ਗਏ, ਉਹ ਵੀ ਮੈਂ ਚਰਚਾ ਕਰਨੀ ਤੁਹਾਡੇ ਨਾਲ। ਉੱਥੇ ਇੰਨੀ ਸਮੈਲ ਆਂਦੀ ਸੀਗੀ ਬਾਰਡਰ ਦੇ ਉੱਤੇ, ਜਿਹੜਾ ਹਰਿਆਣਾ Punjab ਦਾ ਬਾਰਡਰ, ਪਰ ਹਾਲਾਤ ਪਾਕਿਸਤਾਨ ਇੰਡੀਆ ਵਾਲੇ ਬਣਾ ਦਿੱਤੇ ਆ, ਕਿਉਂਕਿ ਇੰਨਾ ਉੱਥੇ ਜਿਹੜਾ ਸੁੱਟੇ ਗਏ ਆ ਅਥਰੂ ਗੈਸ ਦੇ ਗੋਲੇ ਐਕਸਪਾਇਰੀ ਵਾਲੇ, ਇੰਨੇ ਸੁੱਟੇ ਗਏ ਆ ਕਿ ਕੱਲ ਵੀ ਉੱਥੇ ਖੜਿਆ ਨਹੀਂ ਸੀ ਜਾਂਦਾ, ਸਮੈਲ ਇੰਨੀ ਆ ਰਹੀ ਸੀ, ਖੰਘ ਰੇਸ਼ਾ ਜ਼ੁਕਾਮ ਹੋ ਰਿਹਾ ਸੀ। ਤਾਂ ਤੁਸੀਂ ਹਾਲਾਤ ਸਮਝੋ ਕਿ ਸਾਡੇ ਜਿਹੜੇ ਕਿਸਾਨ ਵੀਰ ਆ ਕਿੱਦਾਂ ਡਟ ਕੇ ਖੜੇ ਆ, ਖੜਨਾ ਬਹੁਤ ਔਖਾ। ਕਿਸਾਨ ਸੰਘਰਸ਼ੀ ਹੁੰਦੇ ਆ, ਔਂਕੜਾਂ ਨਾਲ ਮੱਥਾ ਲਾਉਂਦੇ ਆ, ਸੰਘਰਸ਼ ਨਾਲ ਮੱਥਾ ਲਾਉਂਦੇ ਆ, ਹਰ ਰੋਜ਼ ਮਿਹਨਤ ਕਰਦੇ ਆ ਖੇਤਾਂ ਵਿੱਚ, ਉਹਨਾਂ ਦਾ ਇਮਿਊਨ ਪਾਵਰ ਵਧੀਆ। ਆਪਾਂ ਚੰਡੀਗੜ੍ਹ ਰੋਡ ਵੱਲ ਨੂੰ ਜਾਣਾ, ਇੱਧਰਲੇ ਪਾਸੇ ਲੈ ਲਓ। ਜੇ ਕਿਤੇ ਇਹ ਸੰਘਰਸ਼ ਲੀਡਰਾਂ ਨੂੰ ਕਰਨਾ ਪੈ ਜਾਵੇ, ਜਿਹੜੇ ਕੁਰਸੀ ਨਿੱਘੀ ਰੱਖਦੇ ਆ ਤੇ ਗਰਮੀਆਂ 'ਚ ਕੁਰਸੀ ਠੰਡੀ ਕਰ ਲੈਂਦੇ ਆ, ਮੈਂ ਮੇਰੇ ਹਿਸਾਬ ਨਾਲ ਅੱਧਾ ਘੰਟਾ ਨਹੀਂ ਖੜ ਸਕਦੇ, ਜਿੱਦਾਂ ਸਾਡੇ ਕਿਸਾਨ ਵੀਰ ਡਟੇ ਹੋਏ ਆ। ਔਰ ਮੈਂ ਬਹੁਤਿਆਂ ਨੂੰ ਮਿਲਿਆ, ਇੱਕ ਗੱਲ ਤਾਂ ਮੈਨੂੰ ਦੁੱਖ ਵੀ ਹੋਇਆ ਕਿ ਆਪਣੇ ਇੱਧਰੋਂ ਲੋਕ ਘੱਟ ਗਏ ਆ, ਕਿਉਂਕਿ ਅਸੀਂ ਮਹਿਸੂਸ ਕਰਦੇ ਆ ਜਿਹੜੇ ਕਿੱਲ ਗੱਡੇ ਗਏ ਆ ਉਹ ਸਾਡੇ ਸੀਨੇ 'ਚ ਗੱਡੇ ਗਏ ਆ, ਜਿਹੜੀਆਂ ਗੋਲੀਆਂ, ਜਿਹੜੇ ਛਰਰੇ ਉਹਨਾਂ ਦੇ ਵੱਜੇ ਆ ਬਜ਼ੁਰਗਾਂ ਦੇ, ਉਹ ਕਿਤੇ ਨਾ ਕਿਤੇ ਉਹਦੀ ਤਾਪ, ਉਹਦੀ ਦਰਦ ਆਪਣੇ ਅੰਦਰ ਵੀ ਮਹਿਸੂਸ ਹੁੰਦੀ। ਅਸੀਂ ਕੱਲ ਤਾਂ ਗਏ ਸੀਗੇ, ਰਾਤ ਨੂੰ ਲੇਟ ਵਾਪਸ ਆਣਾ ਇਸ ਕਰਕੇ ਪੈ ਗਿਆ ਕਿਉਂਕਿ ਸੋਲਾਂ ਜਿਹੜਾ ਬੰਦ ਹੈ ਉਹ ਦਿਖਾਣਾ ਬਹੁਤ ਜ਼ਰੂਰੀ ਹੈ, ਜਿਹੜੇ ਅੱਜ ਇੱਥੇ ਇਕੱਠ ਹੋਣਾ ਲੰਗੜੋਏ ਉਹ ਦਿਖਾਣਾ ਬਹੁਤ ਜ਼ਰੂਰੀ ਹੈ, ਜਿਹੜਾ ਸਾਡੇ ਵਪਾਰੀਆਂ ਨੇ, ਦੁਕਾਨਦਾਰਾਂ ਨੇ ਸਹਿਯੋਗ ਕੀਤਾ ਆ, ਸਮਰਥਨ ਦਿੱਤਾ ਆ, ਉਹ ਵੀ ਦਿਖਾਣਾ ਬਹੁਤ ਜ਼ਰੂਰੀ ਸੀ। ਤਾਂ ਆਪਾਂ ਵਾਪਸ ਆ ਗਏ, ਫਿਰ ਉੱਧਰ ਚੱਲੇ ਚਾਲੇ ਪਾ ਲੈਣੇ ਆ। ਔਰ ਰਾਤੀ ਜਿਹੜੇ ਦੋ ਪਰਿਵਾਰਾਂ ਨੇ ਸਾਨੂੰ ਸੱਦਿਆ ਸੀਗਾ, ਮੈਂ ਉਹਨਾਂ ਤੋਂ ਵੀ ਖਿਮਾ ਦਾ ਜਾਚਕ ਗਿਆ, ਉਹ ਫੋਨ ਕਰਦੇ ਰਹੇ ਲੇਕਿਨ ਸਾਡੀ ਗੱਲਬਾਤ ਨਹੀਂ ਹੋਈ। ਸਪੈਸ਼ਲ ਗੈਸਟ, ਚਲੋ ਚੀਫ ਗੈਸਟ ਤਾਂ ਨਹੀਂ ਕਹਿ ਸਕਦੇ, ਸਪੈਸ਼ਲ ਗੈਸਟ ਦੇ ਤੌਰ ਤੇ ਉਹਨਾਂ ਨੇ ਸਾਨੂੰ ਬੁਲਾਇਆ ਸੀ, ਮੈਂ ਨਹੀਂ ਪਹੁੰਚ ਸਕਿਆ। ਵਿਚਾਰੇ ਰਾਤੀ ਬਾਰਾਂ ਵਜੇ ਤੱਕ ਵੇਟ ਕਰਦੇ ਰਹੇ, ਤਾਂ ਉਹਨਾਂ ਤੋਂ ਵੀ ਅਸੀਂ ਖੀਮਾ ਦੇ ਜਾਚਕ ਆ। ਉਹ ਵੀ ਛੋਟੇ ਭਰਾ ਨੇ, ਸਮਝਣ ਸਾਡੀ ਤਕਲੀਫ ਨੂੰ ਕਿ ਜੇਕਰ ਨਹੀਂ ਆਏ ਤਾਂ ਸ਼ੰਭੂ ਸੀਗੇ, ਕਿਉਂਕਿ ਟ੍ਰੈਫਿਕ ਬਹੁਤ ਲੱਗ ਜਾਂਦਾ ਹੈ ਔਰ ਜਦੋਂ ਤੁਸੀਂ ਕਿਸੇ ਨਾਲ ਵਿਚਾਰ ਵਟਾਂਦਰਾ ਕਰਨ ਲੱਗਦੇ ਆ ਤਾਂ ਅਗਲੇ ਦੀ ਪੂਰੀ ਗੱਲ ਸੁਣੇ ਬਿਨਾਂ ਉੱਠਣਾ ਵੀ ਉਹਦੀ ਤੋਹੀਨ ਹੁੰਦੀ ਹੈ। ਔਰ ਉੱਥੇ ਅਜਿਹੇ ਲੋਕ ਮਿਲੇ ਆ, ਇੱਕ ਵੀਰ ਮਿਲਿਆ, ਉਹਦੇ ਨਾਲ ਦੇ ਬਾਰਾਂ ਜਾਣੇ ਫੱਟੜ ਹੋ ਗਏ, ਫਿਰ ਵੀ ਉਹ ਕਹਿੰਦਾ ਮੈਂ ਇੱਥੇ ਖੜਾ, ਮੈਂ ਨਹੀਂ ਜਾਂਦਾ। ਇੱਕ ਵੀਰ ਮਿਲਿਆ, ਉਹਦਾ ਭਾਣਜੇ ਦੀ ਲੱਤ ਫ੍ਰੈਕਚਰ ਹੋ ਗਈ, ਉਹ ਕਹਿੰਦਾ ਮੈਂ ਨਹੀਂ ਜਾਣਦਾ। ਇੱਕ ਦੇ ਇਹਦੇ ਨਾਲ ਦੇ ਦੀ ਅੱਖ ਨਿਕਲ ਗਈ, ਉਹ ਕਹਿੰਦਾ ਮੈਂ ਨਹੀਂ ਜਾਂਦਾ। ਤਾਂ ਬਹੁਤ ਹਿੰਮਤ ਕਰਕੇ ਹੌਸਲੇ ਨਾਲ ਉੱਥੇ ਜਿਹੜੇ ਕਿਸਾਨ ਵੀਰ ਖੜੇ ਆ ਤੇ ਉਹਨਾਂ ਦੀ ਸ਼ਲਾਘਾ ਕਰਨੀ, ਉਹਨਾਂ ਦਾ ਸਾਥ ਦੇਣਾ ਵੀ ਬਣਦਾ, ਕਿਉਂਕਿ ਉਹ ਸਾਡੇ ਲਈ ਲੜ ਰਹੇ ਆ। ਸਾਡੇ ਲਈ ਕਿਵੇਂ ਲੜ ਰਹੇ ਆ ਟੈਕਨੀਕਲੀ ਉਹ ਤੁਹਾਨੂੰ ਸਾਰੀਆਂ ਗੱਲਾਂ ਜਾ ਕੇ ਉੱਥੋਂ ਸਮਝਾਉਂਗਾ, ਕਿਉਂਕਿ ਜੇ ਹੁਣ ਇਹ ਗੱਲ ਗੱਡੀ 'ਚ ਹੀ ਵਾਰਤਾਲਾਪ ਕਰਦੇ ਰਹੇ, ਇਕੱਲਾ ਮੈਂ ਹੀ ਬੋਲੀ ਜਾਊਂਗਾ, ਉਹ ਵੀ ਗੱਲ ਘੱਟ ਪੱਲੇ ਪੈਂਦੀ। ਉੱਥੇ ਹੋਰ ਮੇਰੇ ਬਹੁਤ ਪਿਆਰੇ ਵੀਰ ਪਹੁੰਚੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਵਿਚਾਰ ਵਟਾਂਦਰੇ ਕਰਾਂਗੇ, ਉਹਨਾਂ ਦਾ ਪੱਖ ਵੀ ਤੁਹਾਡੇ ਤੱਕ ਅੱਪੜਦਾ ਕਰਨਾ। ਤਾਂ ਇੱਥੇ ਆ ਜਿਹੜਾ ਇਕੱਠ ਆ, ਇਹ ਨਾ ਸਮਝਿਓ ਕਿ ਕੋਈ ਗੱਲ ਹੋਈ ਆ। ਇੱਥੇ ਮੇਰਾ ਖਿਆਲ ਕੋਈ ਪਾਰਟੀ ਦੀ ਕੋਈ ਰੈਲੀ ਹੋਣੀ ਅੱਜ ਜਾਂ ਲੋਕਾਂ ਨੇ ਸ਼ਾਮਲ ਹੋਣਾ, ਤਾਂ ਉਹ ਵੀ ਸਾਨੂੰ ਕਾਲ ਆਈ ਸੀ, ਉਹ ਵੀ ਦੇਖਾਂਗੇ। ਜੇ ਸੰਘਰਸ਼ ਤੋਂ ਟਾਈਮ ਲੱਗਿਆ ਜਾਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਪੂਰੀਆਂ ਤਸਵੀਰਾਂ ਦੇਖੀਆਂ, ਰੇਲਵੇ ਰੋਡ ਤੋਂ ਕੋਠੀ ਰੋਡ ਮੁੱਖ ਮਾਰਗ ਜਿਹੜਾ ਸਬਜ਼ੀ ਮੰਡੀ ਦੇ ਕੋਲ, ਇੱਕ ਵੀ ਦੁਕਾਨ ਸਿਵਾਏ ਮੈਡੀਕਲ ਦੀਆਂ ਜਿਹੜੀਆਂ ਦੁਕਾਨਾਂ, ਕੋਈ ਦੁਕਾਨ ਨਹੀਂ ਖੁੱਲੀ ਸੀਗੀ। ਵਜੇ ਕੁਛ ਕਹਿਣਾ ਸ਼ਹਿਰ ਦੇ ਜਿਹੜੇ ਮੇਰੇ ਦੁਕਾਨਦਾਰ ਆ, ਸਾਡੇ ਦੁਕਾਨਦਾਰ ਆ, ਉਹਨਾਂ ਬਾਰੇ ਕੀ ਕਹਿਣਾ? ਸ਼ਲਾਘਾ ਬਣਦੀ ਕਿ ਨਹੀਂ ਸਾਡੇ ਦੁਕਾਨਦਾਰ ਵੀਰਾਂ ਬਾਰੇ? ਹੈ ਪੂਰਾ ਸਾਥ, ਇਹ ਤੋਂ ਵੱਧ ਕੇ ਸਾਥ ਕੀ ਹੋ ਸਕਦਾ? ਮੈਂ ਪਿੰਡਾਂ ਵਾਲੇ ਸਾਡੇ ਭੈਣ ਭਰਾਵਾਂ ਨੂੰ, ਸਾਡੇ ਬਜ਼ੁਰਗਾਂ ਨੂੰ ਜ਼ਰੂਰ ਕਹਿਣਾ ਚਾਹੂੰਗਾ, ਕੱਲ ਨੂੰ ਕੋਈ ਔਂਕੜ ਸਾਡੇ ਦੁਕਾਨਦਾਰਾਂ ਨੂੰ ਆਉਂਦੀ ਆ, ਤੁਸੀਂ ਵੀ ਨਾਲ ਖੜੇ ਹੋ। ਆਏ ਬਹੁਤ ਵੱਡਾ ਸਮਰਥਨ ਹੈ, ਇਹਨੂੰ ਛੋਟਾ ਸਮਰਥਨ ਨਾ ਸਮਝਿਓ, ਇਹਨੂੰ ਛੋਟਾ ਸਾਥ ਨਾ ਸਮਝਿਓ। ਔਰ ਫਿਰ ਤੋਂ ਨੀਵੇਂ ਹੋ ਕੇ ਜਿਹੜੇ ਸਾਡੇ ਸ਼ਹਿਰ ਦੇ ਦੁਕਾਨਦਾਰ ਆ, ਉਹਨਾਂ ਨੂੰ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਜਿਹੜੀ ਏਕਤਾ ਦੀ ਤੁਸੀਂ ਮਿਸਾਲ ਦਿਖਾਈ ਹੈ, ਇਹ ਬਹੁਤ ਵੱਡੀ ਆ। ਪਰ ਹਾਂ, ਮੈਨੂੰ ਇੱਕ ਗੱਲ ਯਾਦ ਆ ਗਈ, ਉਸ ਤੋਂ ਪਹਿਲਾਂ ਦਿਖਾ ਦੇ ਮੈਨੂੰ ਕਿੰਨੇ ਕੁ ਸਾਡੇ ਭੈਣ ਭਰਾ ਜਿਹੜੇ ਜੁੜੇ ਹੋਏ ਆ ਦੇ, ਮੈਂ ਮਾੜਾ ਜਿਹਾ ਦੇਖ ਲਵਾਂ ਕਿ ਉਹਨਾਂ ਦੇ ਜਿਹੜੇ ਸਵਾਲ ਆ ਰਹੇ ਆ ਉਹ ਵੀ ਆਪਾਂ ਇੱਕ ਅੱਧੇ ਦਾ ਜਵਾਬ ਦੇਣਾ। ਤਾਂ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਫੜ ਲਓ ਵੀਰੇ, ਕਿਸੇ ਦਿਨ ਅਜਿਹਾ ਅਸੀਂ ਮਾਹੌਲ ਵੀ ਸਿਰਜੀਏ ਕਿ ਪੂਰੀ ਦੁਨੀਆ, ਪੂਰੀ ਕਾਇਨਾਤ ਹੈਰਾਨ ਹੋ ਜਾਏ ਪੰਜਾਬੀਆਂ ਨੇ ਇਹ ਕੀ ਕੀਤਾ। ਮੈਂ ਤੁਹਾਨੂੰ ਦੱਸਦਾ ਐਗਜ਼ਾਮਪਲ ਦੇ ਕੇ, ਸੁਣਨ ਵਾਲੀ ਗੱਲ ਹੈ ਵੀਰੇ, ਕਾਕਾ ਤੂੰ ਵੀ ਸੁਣ ਲੈ। ਮੇਰਾ ਖਿਆਲ ਸਤਾਨਵੇਂ ਅਠਾਨਵੇਂ ਦੀ ਗੱਲ ਹੋਣੀ, ਪਿਛਲੀ ਸਦੀ ਦੀ ਗੱਲ ਹੈ। ਅਸੀਂ ਸਕੂਲ 'ਚ ਸੀਗੇ, ਸਾਡੇ ਸਕੂਲ ਵਿੱਚ ਕੱਲੀ ਅੰਗਰੇਜ਼ੀ ਲਾਗੂ ਕਰ ਦਿੱਤੀ ਕਿ ਇੰਗਲਿਸ਼ ਬੋਲਣੀ ਆ, ਜਿਹੜਾ ਬੰਦਾ ਪੰਜਾਬੀ ਬੋਲੂਗਾ ਉਹਨੂੰ ਫਾਈਨ ਲੱਗੂਗਾ। ਤੇ ਪੰਜਾਬੀਆਂ ਦਾ ਖੂਨ ਸੰਘਰਸ਼ੀ ਹੈ, ਪੰਜਾਬੀ ਜਾਗਦੀ ਆ, ਜ਼ਮੀਰਾਂ ਵਾਲੇ ਆ। ਅਸੀਂ ਵੀ ਉੱਥੇ ਧਰਨਾ ਮੁਜ਼ਾਹਰਾ ਕਰਤਾ ਸਕੂਲ ਵਿੱਚ, ਕਿਉਂਕਿ ਕੁਝ ਸਾਨੂੰ ਇਸ਼ੂ ਸੀ, ਅਸੀਂ ਮੈਸ ਵਿੱਚ ਰਹਿੰਦੇ ਸੀ, ਸਾਨੂੰ ਇਹ ਲੱਗਦਾ ਸੀਗਾ ਕਿ ਰੋਟੀ ਸਾਨੂੰ ਉਸ ਪੱਧਰ ਦੀ ਨਹੀਂ ਮਿਲ ਰਹੀ ਜਿੰਨੀਆਂ ਸਾਡੇ ਤੋਂ ਫੀਸਾਂ ਲਈਆਂ ਜਾ ਰਹੀਆਂ। ਤਾਂ ਅਸੀਂ ਸੰਘਰਸ਼ ਸ਼ੁਰੂ ਕਰ ਦਿੱਤਾ। ਸਾਡੇ ਸਕੂਲ ਦੇ ਪ੍ਰਸ਼ਾਸਨ ਨੂੰ ਝੁਕਣਾ ਪਿਆ, ਉਹਨਾਂ ਨੂੰ ਕਹਿਣਾ ਪਿਆ ਕਿ ਜੀ ਤੁਸੀਂ ਬੋਲ ਸਕਦੇ ਆ, ਲੇਕਿਨ ਮਿਕਸਚਰ ਤੁਹਾਨੂੰ ਜੋ ਅੱਜ ਦੇ ਹਾਲਾਤ ਹੈ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਜੇਕਰ ਤੁਸੀਂ ਜੌਬਸ ਕਰਨੀ ਆ, ਬਾਹਰ ਜਾਣਾ, ਤੁਹਾਨੂੰ ਇੰਗਲਿਸ਼ ਸਿੱਖਣੀ ਜ਼ਰੂਰੀ ਹੈ। ਪਰ ਠੀਕ ਹੈ, ਤੁਸੀਂ ਆਪਸ ਵਿੱਚ ਬੈਠੇ ਪੰਜਾਬੀ ਬੋਲ ਸਕਦੇ ਆ, ਲੇਕਿਨ ਇੰਗਲਿਸ਼ ਨੂੰ ਵੀ ਤਰਜੀਹ ਦਿਓ। ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਆਪਣੀ ਮਾਤਰ ਭਾਸ਼ਾ ਛੱਡ ਦਿਓ, ਅਸੀਂ ਆਪਣੀ ਮਾਂ ਬੋਲੀ ਛੱਡ ਦਿਓ। ਸਾਡੀ ਉਹ ਜਿੱਤ ਹੋਈ ਸੀ। ਕਈ ਲੋਕ ਇਹ ਵੀ ਕਹਿੰਦੇ ਨਾ ਕਿ ਤੁਸੀਂ ਪੰਜਾਬੀ ਨੂੰ ਪ੍ਰਮੋਟ ਨਹੀਂ ਕਰਦੇ। ਬਾਈ, ਅਸੀਂ ਪੰਜਾਬੀ ਨੂੰ ਤਾਂ ਪਿਛਲੀ ਸਦੀ ਤੋਂ ਪ੍ਰਮੋਟ ਕਰਦੇ ਆਏ ਆ। ਪ੍ਰਮੋਟ ਅਸੀਂ ਪੰਜਾਬੀ ਨੂੰ ਕੀ ਕਰਨਾ, ਪੰਜਾਬੀ ਸਾਨੂੰ ਪ੍ਰਮੋਟ ਕਰਦੀ ਹੈ। ਇੱਕ ਗੱਲ ਮੈਨੂੰ ਹੋਰ ਬੜੀ ਭੈੜੀ ਲੱਗਦੀ ਹੁੰਦੀ ਆ, ਕਈ ਕਹਿੰਦੇ ਜੀ ਕਿ ਸਿੰਗਰ ਨੇ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ। ਕੋਈ ਮਾਂ ਬੋਲੀ ਦੀ ਸਿੰਗਰ ਸੇਵਾ ਨਹੀਂ ਕਰਦਾ, ਮਾਂ ਬੋਲੀ ਸਿੰਗਰਾਂ ਦੀ ਸੇਵਾ ਕਰਦੀ ਹੈ। ਜੇ ਮਾਂ ਬੋਲੀ ਨਾ ਹੋਵੇ, ਇਹਨਾਂ ਨੇ ਇੰਗਲਿਸ਼ 'ਚ ਗਾਣੇ ਗਾ ਕੇ ਸੇਵਾ ਕਰਨੀ ਆ? ਨੋ। ਅੱਛਾ, ਜੇ ਸੇਵਾ ਕੀਤੀ ਹੈ ਤਾਂ ਵਾਰਿਸ ਭਰਾਵਾਂ ਨੇ ਕੀਤੀ ਹੈ, ਉਹਨਾਂ ਦੀ ਵੀ ਸ਼ਲਾਘਾ ਬਣਦੀ ਹੈ। ਉਹਨਾਂ ਨੇ ਜਿਹੜੇ ਲਾਈਵ ਕੀਤੇ ਆ ਵਾਰਿਸ ਭਰਾਵਾਂ ਦੀ, ਉਹਨਾਂ ਦੀ ਸ਼ਲਾਘਾ ਬਣਦੀ ਹੈ। ਪਰ ਹੁਣ ਮੈਂ ਤੁਹਾਨੂੰ ਸਕੂਲ ਦੀ ਉਹ ਗੱਲ ਦੱਸਦਾ, ਕਿਉਂਕਿ ਸਾਨੂੰ ਮੈਸ 'ਚ ਰੋਟੀ ਲੱਗ ਰਿਹਾ ਸੀ ਕਿ ਅੱਛੀ ਨਹੀਂ ਮਿਲ ਰਹੀ ਪੂਰੀ ਕੁਆਲਿਟੀ ਦੀ, ਤਾਂ ਅਸੀਂ ਉੱਥੇ ਧਰਨਾ ਦੇ ਦਿੱਤਾ ਸਕੂਲੇ। ਉਦੋਂ ਸਕੂਲ ਦੇ ਪ੍ਰਿੰਸੀਪਲ ਐਮ ਰਾਮਾਚੰਦਰਨ ਕੇਰਲਾ ਤੋਂ ਸੀਗੇ, ਉਹਨੇ ਸਾਨੂੰ ਬੁਲਾਇਆ। ਉਹ ਕਹਿੰਦੇ ਠੀਕ ਹੈ, ਤੁਹਾਡੀਆਂ ਮੰਗਾਂ ਮੰਨ ਲਈਆਂ, ਪਰ ਜਿਹੜਾ ਕੀ ਹੁੰਦਾ, ਕਿਹਦਾ ਫੋਨ ਆ, ਕਿ ਜਿਹੜਾ ਜਿਹੜਾ ਤੁਸੀਂ ਨਾ ਮੁਜ਼ਾਹਰਾ ਕਰਦੇ ਆ ਜਾਂ ਆਪਣਾ ਸੰਘਰਸ਼ ਕਰਦੇ ਆ, ਧਰਨਾ ਦਿੰਦੇ ਆ, ਉਹ ਕੁਝ ਟੈਕਨੀਕਲੀ ਜਾਪਾਨ ਤੋਂ ਵੀ ਸਿੱਖੋ।
ਮੁਕੇਸ਼ ਭਾਈ।
ਮਤਲਬ ਮੈਂ ਕਹਿੰਦਾ ਇਹ ਨਹੀਂ ਤੁਹਾਨੂੰ ਕਹਿੰਦਾ, ਬੜੇ ਅੱਛੇ ਸੀ ਸਾਡੇ ਪ੍ਰਿੰਸੀਪਲ ਸਾਹਿਬ, ਬਹੁਤ ਸਤਿਕਾਰਯੋਗ ਨੇ, ਮੇਰੀ ਹਾਲੇ ਵੀ ਗੱਲ ਹੋ ਜਾਂਦੀ ਹੈ, ਬੇਸ਼ੱਕ ਉਹ ਕੇਰਲਾ ਵਿੱਚ ਨੇ, ਪਰ ਅਸੀਂ ਹਾਲੇ ਵੀ ਟੱਚ 'ਚ ਆ। ਤੇ ਉਹਨਾਂ ਨੇ ਸਾਨੂੰ ਸਮਝਾਇਆ, ਕਹਿੰਦੇ ਕਿ ਐਦਾਂ ਨਹੀਂ ਕਿ ਇਕੱਲਾ ਤੁਸੀਂ ਧਰਨਾ ਦੇਤਾ ਤਾਂ ਕੰਮ ਛੱਡ ਕੇ ਬਹਿ ਗਏ, ਰੋਟੀ ਨਹੀਂ ਖਾਣੀ, ਭਾਂਡੇ ਖੜਕਾ ਲਏ। ਕਹਿੰਦੇ ਜਾਪਾਨ 'ਚ ਦੇਖੋ, ਕੋਰੀਆ 'ਚ ਦੇਖੋ, ਜੇ ਉੱਧਰਲੇ ਲੋਕ ਧਰਨਾ ਦਿੰਦੇ ਆ ਨਾ, ਮੰਨ ਲਾ ਬੂਟ ਦੇ ਦੋ ਪੈਰ ਬਣਾਉਂਦੇ ਆ, ਇੱਕ ਪੈਰ ਬਣਾ ਦੇਣਾ ਉਹਨਾਂ ਨੇ, ਦੂਜਾ ਬਣਾਉਣਾ ਹੀ ਨਹੀਂ। ਤਾਂ ਕੰਪਨੀਆਂ ਨੂੰ ਚਿੰਤਾ ਹੋ ਜਾਂਦੀ ਹੈ, ਵੱਡੀਆਂ ਵੱਡੀਆਂ ਫੈਕਟਰੀਆਂ ਮੰਨ ਲਓ ਕਿਸੇ ਦੇ ਇਨਸੈਂਟਿਵਸ ਨਹੀਂ ਦਿੰਦੇ, ਵੇਜਸ ਪ੍ਰੋਪਰ ਨਹੀਂ ਦਿੰਦੇ। ਕੋਈ ਫੈਕਟਰੀ ਆ ਮੰਨ ਲਓ ਬੂਟ ਬਣਾਉਣ ਦੇ, ਉੱਥੇ ਲੋਕੀ ਕੰਮ ਕਰਦੇ, ਉਹਨੇ ਇੱਕ ਸੱਜਾ ਪੈਰ ਬਣਾ ਦੇਣਾ, ਖੱਬਾ ਬਣਾਉਣਾ ਹੀ ਨਹੀਂ। ਹੜਤਾਲ ਵੀ ਹੋ ਗਈ, ਠੀਕ ਹੈ, ਸਟ੍ਰਾਈਕ ਵੀ ਹੋ ਗਈ, ਪਰ ਉਹਨਾਂ ਨੇ ਆਪਣੀ ਗੱਲ ਵੀ ਰੱਖ ਦਿੱਤੀ। ਫਿਰ ਜਦੋਂ ਦੂ ਮਤਲਬ ਜਦੋਂ ਸਟ੍ਰਾਈਕ ਖਤਮ ਹੋਣੀ ਹੈ, ਉਹਨੇ ਦੂਜਾ ਪੈਰ ਬਣਾਉਣਾ ਸ਼ੁਰੂ ਕਰ ਦੇਣਾ, ਨਾ ਲਾਸ ਫੈਕਟਰੀ ਦਾ ਹੋਣਾ ਨਾ ਉਹਨਾਂ ਦਾ ਹੋਣਾ, ਉਹਨਾਂ ਨੂੰ ਉਹਨਾਂ ਦੇ ਵੇਜਸ ਵੀ ਮਿਲ ਜਾਣੇ ਆ। ਇਹੀ ਮੈਂ ਚਾਹੁੰਦਾ ਕਿਸ ਦਿਨ ਐਦਾਂ ਦਾ ਦਿਨ ਵੀ ਆਵੇ, ਅਸੀਂ ਕਹੀਏ ਕਿ ਅਸੀਂ ਸਟ੍ਰਾਈਕ ਨਵੇਂ ਤਰੀਕੇ ਦੀ ਕਰਦੇ ਹਾਂ ਕਿ ਅੱਜ ਦੁਕਾਨਾਂ ਰਾਤੀ ਦੋ ਵਜੇ ਤੱਕ ਖੁੱਲਣਗੀਆਂ, ਅੱਜ ਅਸੀਂ ਸੇਵਾਵਾਂ ਦੋ ਵਜੇ ਤੱਕ ਦੇਵਾਂਗੇ। ਮੈਂ ਕਹਿੰਦਾ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਵੇ ਕਿ ਰਾਤ ਨੂੰ ਦੋ ਵਜੇ ਤੱਕ ਡਿਊਟੀ ਦੇਣੀ ਪੈਣੀ ਆ। ਲੀਡਰਾਂ ਨੂੰ ਵੀ ਸਮਝਣਾ ਪੈ ਜਾਵੇ ਕਿ ਯਾਰ ਰਾਤ ਨੂੰ ਚੱਲੀਏ, ਦੁਕਾਨਦਾਰ ਬੈਠੇ ਆ, ਕਿਸਾਨ ਬੈਠੇ ਆ, ਕਿਤੇ ਐਦਾਂ ਦਾ ਵੀ ਸਮਾਂ ਆਵੇ ਅਸੀਂ ਵੀ ਇਹੋ ਜਿਹੀ ਮਿਸਾਲ ਪੈਦਾ ਕਰੀਏ। ਮੈਨੂੰ ਨਹੀਂ ਪਤਾ ਮੈਂ ਸਹੀ ਬੋਲ ਰਿਹਾ ਕਿ ਗਲਤ ਬੋਲ ਰਿਹਾ, ਚੰਗਾ ਬੋਲ ਰਿਹਾ ਰੱਖ ਲਿਓ, ਮਾੜਾ ਬੋਲ ਰਿਹਾ ਨਾ ਸੁਣਿਓ, ਪਰ ਕਿਤੇ ਇੱਦਾਂ ਦਾ ਵੀ ਦਿਨ ਆਵੇ ਅਸੀਂ ਕਹੀਏ ਅੱਜ ਦੋ ਵਜੇ ਤੱਕ ਦੁਕਾਨਾਂ ਖੁੱਲਣਗੀਆਂ ਔਰ ਵਪਾਰੀਆਂ ਦਾ ਸਾਥ ਦੇਵਾਂਗੇ ਜਦੋਂ ਵਪਾਰੀਆਂ ਨੂੰ ਕੋਈ ਦਿੱਕਤ ਆਉਂਦੀ ਹੈ। ਠੀਕ ਹੈ ਜੀ, ਹੁਣ ਅਸੀਂ ਧਰਨੇ ਤੇ ਪਹੁੰਚ ਜਾਣਾ।
ਬਹੁਤ ਜਲਦੀ ਲੰਗੜੋਆ ਬਾਈਪਾਸ ਤੇ ਧਰਨਾ ਲੱਗਣਾ। ਦੁਆਬਾ ਕਿਸਾਨ ਯੂਨੀਅਨ ਤੋਂ ਸਾਡੇ ਵੀਰ ਉਡੀਕ ਰਹੇ ਆ, ਕੁਲਦੀਪ ਸਿੰਘ ਬਜੀਤਪੁਰੀ ਸਾਹਿਬ, ਆਪਣੇ ਅਮਰਜੀਤ ਬੁਰਜ ਭਾਜੀ, ਕੁਲਦੀਪ ਦਿਆਲਾ, ਸੋਨੂ ਘਟਾਰੋਂ ਵਾਲਾ ਮੇਰਾ ਭਰਾ ਤੇ ਆਪਣਾ ਸੌ ਪਿੰਡਾਂ ਦਾ ਸਰਪੰਚ ਸੰਦੀਪ ਭੰਗੜਾ ਵਾਲਾ, ਇਹ ਸਾਡੇ ਭਰਾ ਉੱਥੇ ਵੇਟ ਕਰ ਰਹੇ ਆ। ਤੇ ਮੇਰੇ ਬਹੁਤ ਸਾਰੇ ਫਰੈਂਡ ਬੰਗਿਆਂ ਤੋਂ, ਬਹਿਰਾਮ ਤੋਂ, ਰਾਹੋਂ ਤੋਂ, ਬਲਾਚੌਰ ਤੋਂ ਵੀ ਆ ਰਹੇ। ਅਸੀਂ ਉਹਨਾਂ ਦੇ ਵੀ ਅੱਜ ਵਿਚਾਰ ਸੁਣਨੇ ਆ, ਕਿਉਂਕਿ ਸਾਰੇ ਅੰਦਰੋਂ ਭਰੇ ਭਰੇ ਪਏ ਆ। ਪਰ ਇੱਕ ਗੱਲ ਕਹਿਣੀ ਚਾਹੁੰਦਾ, ਭੜਕਾਹਟ ਕੋਈ ਨਹੀਂ ਹੈ, ਘਬਰਾਹਟ ਕੋਈ ਨਹੀਂ ਹੈ, ਡਰਿਆ ਕੋਈ ਨਹੀਂ ਹੈ। ਸਿਰਫ ਅਸੀਂ ਇਹ ਚਾਹੁੰਦੇ ਆ ਕਿ ਯਾਰ ਹੱਕ ਸੱਚ ਦੀ ਜਿਹੜੀ ਲੜਾਈ ਹੈ ਉਹਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਔਰ ਜੈਨੂਅਨ ਮੰਗਾਂ ਨੇ। ਐਮ ਐਸ ਪੀ ਦੀ ਗਾਰੰਟੀ ਤਾਂ ਹਰ ਕੋਈ ਚਾਹੁੰਦਾ। ਆਹ ਦੇਖਿਓ, ਆਹ ਦਵਾਈ ਖਾਨੇ ਵਾਲੇ ਆ, ਇਹ ਵੀ ਕਹਿ ਦਿੰਦੇ ਕਿ ਅਸੀਂ ਇਹ ਤੋਂ ਘੱਟ 'ਚ ਦਵਾਈ ਨਹੀਂ ਦੇਣੀ। ਜੇ ਇਹ ਦਵਾਈਆਂ ਜੜੀਆਂ ਬੂਟੀਆਂ ਵਾਲੀਆਂ ਇਹਨਾਂ ਦੇ ਰੇਟ ਲੈ ਸਕਦੇ ਤਾਂ ਕਿਸਾਨ ਕਿਉਂ ਨਹੀਂ? ਉਹ ਵੀ ਟੈਕਨੀਕਲੀ ਸਮਝੀਏ, ਕਿਉਂਕਿ ਕਿਸਾਨ ਸਵਾਮੀਨਾਥਨ ਜੀ ਦੀ ਰਿਪੋਰਟ ਦੇ ਅਕੋਰਡਿੰਗ ਕੀ ਕਹਿੰਦਾ, ਫਾਰਮੂਲੇ ਦੇ ਅਕੋਰਡਿੰਗ ਕੀ ਕਹਿੰਦਾ ਕਿਸਾਨ, ਕਿ ਜਿਹੜੀ ਲਾਗਤ ਆ ਉੱਤੇ ਪੰਜਾਹ ਪਰਸੈਂਟ ਜਿਹੜਾ ਮੁਨਾਫਾ ਸਾਨੂੰ ਹੋਣਾ ਚਾਹੀਦਾ, ਨਹੀਂ ਤਾਂ ਜੇ ਪ੍ਰਾਈਵੇਟ ਕੰਪਨੀਆਂ ਆ ਗਈਆਂ ਕੀੜੇ ਪਾ ਪਾ ਕੇ ਲਾਗਤ ਤੋਂ ਕਿਤੇ ਘੱਟ ਵਿੱਚ ਫਸਲ ਚੱਕ ਲੈਣਗੀਆਂ, ਜਿਸ ਤੋਂ ਬਾਅਦ ਕਿਸਾਨ ਵਿਚਾਰਾ ਪੈਰਾਂ ਤੇ ਕਦੀ ਨਹੀਂ ਆ ਸਕਦਾ। ਇਸ ਕਰਕੇ ਕਿਸਾਨਾਂ ਦਾ ਸਾਥ ਜਿੰਨੇ ਵੀ ਦੇ ਰਹੇ ਆ ਸਾਰਿਆਂ ਦਾ ਧੰਨਵਾਦੀ ਆ, ਕਿਉਂਕਿ ਇਹ ਜਿਵੇਂ ਦੀਪ ਬਾਈ ਕਹਿੰਦਾ ਸੀਗਾ, ਕੱਲ ਬੜੀ ਯਾਦ ਆਈ, ਪੰਦਰਾਂ ਫਰਵਰੀ ਸੀ, ਦੀਪ ਬਾਈ ਵਿਛੋੜਾ ਦੇ ਗਿਆ ਸੀ ਸਾਨੂੰ। ਦੀਪ ਬਾਈ ਨਾਲ ਬਲਵੀਰ ਸਿੰਘ ਥਾਂਦੀ, ਉਹ ਵੀ ਸਾਡਾ ਭਰਾ ਆ, ਉਹਨੇ ਮਿਲਾਇਆ ਸੀ ਔਰ ਦੀਪ ਨਾਲ ਬੜੀਆਂ ਗੱਲਾਂ ਹੋਈਆਂ ਸੀ। ਮੈਂ ਦੀਪ ਨਾਲ ਜਦੋਂ ਇੰਟਰਵਿਊ ਕਰਕੇ ਵਾਪਸ ਆ ਰਿਹਾ ਸੀ, ਮੈਂ ਸੋਚਦਾ ਸੀਗਾ ਕਿ ਯਾਰ ਕਰੋੜਾਂ ਰੁਪਈਆ ਉਸ ਬੰਦੇ ਕੋਲ, ਫਿਰ ਵੀ ਉਹਨੇ ਆਪਣਾ ਜੀਵਨ Punjab ਲੇਖੇ ਲਾ ਦਿੱਤਾ, ਇਹਨੂੰ ਲੋਕ ਕਿਉਂ ਨਹੀਂ ਸਮਝਦੇ? ਹਾਲਾਂਕਿ ਉਸ ਤੋਂ ਪਹਿਲਾਂ ਮੇਰੇ ਮਨ 'ਚ ਵੀ ਬਹੁਤ ਸਵਾਲ ਸੀਗੇ, ਲੇਕਿਨ ਜਿੱਦਾਂ ਹੀ ਮੈਂ ਦੀਪ ਗੱਡੀ 'ਚੋਂ ਦੀਪ ਦੀ ਗੱਡੀ 'ਚੋਂ ਉੱਤਰ ਕੇ ਨਵੇਂ ਸ਼ਹਿਰ ਵੱਲ ਨੂੰ ਰੋਪੜ ਤੋਂ ਵਾਪਸ ਆਉਣਾ ਸ਼ੁਰੂ ਕੀਤਾ, ਮੇਰੇ ਮਨ ਨੇ ਰਿਅਲਾਈਜ਼ ਕੀਤਾ ਕਿ ਯਾਰ ਇਹ ਬੰਦੇ ਕੋਲ ਇੰਨਾ ਪੈਸਾ ਆ, ਇਹਦਾ ਐਡਾ ਨਾਮ ਆ, ਇੰਨਾ ਵਧੀਆ ਬਿਜ਼ਨਸ ਹੈ, ਇਹ ਬੰਦਾ ਸਾਡੇ ਤੁਹਾਡੇ ਲਈ, ਸਾਨੂੰ ਜਗਾਉਣ ਲਈ, ਸਾਨੂੰ ਅਸਲੀਅਤ ਦਿਖਾਉਣ ਲਈ ਸੰਘਰਸ਼ ਕਰ ਰਿਹਾ। ਉਹ ਬੰਦਾ ਸੱਚੀ ਸਨਮਾਨ ਦਾ ਪਾਤਰ ਸੀ। ਜਿੱਥੇ ਕਿਤੇ ਵੀ ਹੋਵੇਗਾ ਸਾਡੀਆਂ ਦਿਲੀ ਦੁਆਵਾਂ, ਮਹਾਰਾਜ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਉਹਦੇ ਵਰਗਾ ਕੋਈ ਨਹੀਂ ਹੋ ਸਕਦਾ। ਬੜੀ ਘਾਟ ਮਹਿਸੂਸ ਹੁੰਦੀ ਹੈ ਦੀਪ ਸਿੱਧੂ ਦੀ ਔਰ ਸਿੱਧੂ ਮੂਸੇਵਾਲੇ ਦੀ, ਕਿਉਂਕਿ ਉਹਨੇ ਸਾਡੀ ਆਵਾਜ਼ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਣਾ ਸੀ। ਅੱਜ ਸਿੱਧੂ ਮੂਸੇਵਾਲਾ ਜਿੰਦਾ ਹੁੰਦਾ, ਉਹਦੇ ਇੰਸਟਾਗ੍ਰਾਮ ਪੇਜ ਤੋਂ, ਉਹਦੇ ਫੇਸਬੁੱਕ ਦੇ ਪੇਜ ਤੋਂ ਡਰੇਕ ਨੇ ਵੀ ਸਾਡਾ ਕਿਸਾਨੀ ਧਰਨਾ ਦੇਖ ਲੈਣਾ ਸੀ। ਇਸ ਕਰਕੇ ਬਹੁਤ ਘਾਟ ਮਹਿਸੂਸ ਹੁੰਦੀ ਹੈ ਸਿੱਧੂ ਦੀ, ਸਿੱਧੂ ਮੂਸੇਵਾਲੇ ਦੀ ਔਰ ਦੀਪ ਸਿੱਧੂ ਬਾਈ ਦੋਨਾਂ ਦੀ। ਚਲੋ ਜੀ, ਹੁਣ ਤੁਹਾਨੂੰ ਪਹੁੰਚ ਕੇ ਉੱਥੇ ਦਿਖਾਉਂਦੇ ਆ। ਆਟੋ ਵਾਲੇ ਵੀਰ ਵੀ ਜਾ ਰਹੇ ਆ, ਇਹ ਵੀ ਆਪਣੀ ਦਿਹਾੜੀ ਭੰਨ ਰਹੇ ਆ ਤੇ ਇਹਨਾਂ ਦੀ ਵੀ ਸ਼ਲਾਘਾ। ਦੇਖੋ, ਇਹਨਾਂ ਨੇ ਵੀ ਪਤਾ ਨਹੀਂ ਸਾਰੇ ਦਿਨ 'ਚ ਸੌ ਦੋ ਸੌ ਕਮਾਣਾ ਹੁੰਦਾ ਕਿ ਨਹੀਂ ਕਮਾਣਾ ਹੁੰਦਾ, ਫਿਰ ਵੀ ਇਹ ਵਿਚਾਰੇ, ਉਹ ਦੇਖੋ ਕਿੱਡੀ ਬੜੀ ਲਾਈਨ ਆ, ਟੁੱਟਦੀ ਨਹੀਂ ਪਈ, ਇਹ ਉੱਥੇ ਜਾ ਰਹੇ ਆ। ਇਹਨਾਂ ਦਾ ਵੀ ਧੰਨਵਾਦੀ, ਇਹਨਾਂ ਦੀ ਵੀ ਸ਼ਲਾਘਾ।